ਪੁਲ ਵਿਚਕਾਰ ਕਿਸੇ ਵੀ ਤਰ੍ਹਾਂ ਦਾ ਆਵਾਜਾਈ ਦਾ ਸਾਧਨ ਰੋਕਣਾ ਸਖਤ ਮਨ੍ਹਾ ਹੈ। ਜੋ ਵੀ ਇਸ ਦੀ ਉਲੰਘਣਾ ਕਰੇਗਾ, ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਹਰੀਕੇ ਪੱਤਨ ਤੋਂ ਛੱਡਿਆ ਗਿਆ ਪਾਣੀ ਹੁਣ ਪੰਜਾਬ ਦੇ ਵਿੱਚ ਵੱਡੀ ਤਬਾਹੀ ਮਚਾਉਣ ਦੀ ਖਤਰੇ ਦੀ ਇਹ ਘੰਟੀ ਹੈ। ਦੱਸ ਦਈਏ ਕਿ ਤਿੰਨ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਜੋ ਹੈ ਹਰੀਕੇ ਹੈੱਡਵਰਕਸ ਤੋਂ ਛੱਡਿਆ ਗਿਆ, ਜੋ ਕਿ ਠਾਠਾ ਮਾਰਦਾ ਹੋਇਆ ਤਰਨਤਾਰਨ ਦੇ ਵੱਲ ਵਗ ਰਿਹਾ ਤੇ ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਵੀ ਇਹ ਜਿਹੜਾ ਕਿ ਪਾਣੀ ਹੈ ਉਹ ਮਾਰ ਕਰ ਸਕਦਾ ਹੈ। ਇਸ ਸੰਭਾਵਿਤ ਖਤਰੇ ਨੂੰ ਵੇਖਦਿਆਂ ਹੋਇਆਂ ਤਰਨਤਾਰਨ ਨੂੰ ਹਾਈ ਹੜ੍ਹ ਜ਼ੋਨ ਐਲਾਨ ਦਿੱਤਾ ਗਿਆ ਹੈ। ਇੱਥੇ ਦੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋਣ ਲੱਗੀ ਹੈ, ਲੋਕਾਂ ਨੂੰ ਪਿੰਡ ਛੱਡ ਕੇ ਜਾਣ ਦੇ ਲਈ ਕਿਹਾ ਜਾ ਰਿਹਾ ਤੇ ਇੱਥੇ ਹੀ ਬਸਦੀਆਂ ਪ੍ਰਸ਼ਾਸਨਿਕ ਟੀਮਾਂ ਵੀ ਹੁਣ ਇਹਨਾਂ ਖੇਤਰੇ ਵਾਲੇ ਖੇਤਰਾਂ ਦੇ ਵਿੱਚ ਤੈਨਾਤ ਕਰ ਦਿੱਤੀਆਂ ਗਈਆਂ ਨੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ। ਤਸਵੀਰਾਂ ਦੇਖੋ ਕਿਵੇਂ ਜਿਹੜਾ ਕਿ ਫਾਜ਼ਿਲਕਾ, ਫਿਰੋਜ਼ਪੁਰ ਅਤੇ ਤਰਨਤਾਰਨ ਦੇ ਵਿੱਚ ਹਰੀਕੇ ਹੈੱਡਵਰਕਸ ਦਾ ਜਿਹੜਾ ਕਿ ਪਾਣੀ ਹੈ ਸਤਲੁਜ ਦਰਿਆ ਦੇ ਵਿੱਚ ਛੱਡਿਆ ਗਿਆ ਤੇ ਕਿਵੇਂ ਠਾਠਾ ਮਾਰਦਾ ਹੋਇਆ ਇਹ ਪਾਣੀ ਅੱਗੇ ਵਧ ਰਿਹਾ ਹੈ। ਦੱਸਿਆ ਜਾ ਰਿਹਾ ਕਿ ਸਭ ਤੋਂ ਵੱਧ ਖਤਰਾ ਜਿਹੜਾ ਕਿ ਦਰਿਆ ਦੇ ਨੇੜਲੇ ਇਲਾਕੇ ਨੇ ਉਹਨਾਂ ਦੇ ਵਿੱਚ ਮੰਡਰਾਇਆ ਹੋਇਆ, ਕਿਉਂਕਿ ਹੁਣ ਤੱਕ ਦੀ ਜੋ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਕਿ ਜੋ ਤਿੰਨ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਹੈ ਉਹ ਡੈਮਾਂ ਤੋਂ ਛੱਡੇ ਗਏ ਪਾਣੀ ਤੋਂ ਬਹੁਤਾਤ ਮਾਤਰਾ ਦੇ ਵਿੱਚ ਹੈ ਤੇ ਹੁਣ ਤੱਕ ਸਭ ਤੋਂ ਜ਼ਿਆਦਾ ਜਿਹੜਾ ਕਿ ਇਹ ਪਾਣੀ ਹੈ ਉਹ ਹਰੀਕੇ ਹੈੱਡਵਰਕਸ ਤੋਂ ਛੱਡਿਆ ਗਿਆ, ਜਿਸ ਕਰਕੇ ਹੁਣ ਵੱਡੀ ਜਿਹੜੀ ਕਿ ਖਤਰੇ ਦੀ ਘੰਟੀ ਉਹ ਇਕੱਲੇ ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਹੀ ਨਹੀਂ ਹੈ, ਸਗੋਂ ਹੋਰ ਵੀ ਜਿਹੜੇ ਕਿ ਨਾਲ ਲੱਗਦੇ ਜ਼ਿਲ੍ਹੇ ਨੇ ਉਹਨਾਂ ਨੂੰ ਵੀ ਚੌਕਸ ਰਹਿਣ ਦੇ ਲਈ ਕਿਹਾ ਗਿਆ। ਜਿੱਥੋਂ ਜਿੱਥੋਂ ਸਤਲੁਜ ਦਰਿਆ ਹੋ ਕੇ ਗੁਜ਼ਰਦਾ ਉਹਨਾਂ ਲੋਕਾਂ ਨੂੰ ਅਲਰਟ ਮੋਡ ਤੇ ਕਰ ਦਿੱਤਾ ਗਿਆ। ਉਧਰ ਭਾਖੜਾ ਦੇ ਵਿੱਚ ਵੀ ਇਸ ਵੇਲੇ ਪਾਣੀ ਦਾ ਪੱਧਰ ਡੇਂਜਰ ਜ਼ੋਨ ਦੇ ਕਰੀਬ ਪਹੁੰਚ ਚੁੱਕਿਆ ਹੈਗਾ, ਜਿਸ ਕਰਕੇ ਇੱਥੋਂ ਵੀ ਪਾਣੀ ਲਗਾਤਾਰ ਰਿਲੀਜ਼ ਕੀਤਾ ਜਾ ਰਿਹਾ ਤੇ ਉਹ ਪਾਣੀ ਵੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਆਉਂਦਾ, ਜੋ ਸਭ ਤੋਂ ਜ਼ਿਆਦਾ ਇਸ ਵੇਲੇ ਸਤਲੁਜ ਦਰਿਆ ਖਤਰੇ ਦੀ ਘੰਟੀ ਜਿਹੜੀ ਹੈ ਉਹ ਪੰਜਾਬ ਦੇ ਲਈ ਬਣਿਆ ਹੋਇਆ, ਖਤਰਾ ਬਣਿਆ ਹੋਇਆ, ਜਿਸ ਕਰਕੇ ਹੁਣ ਪ੍ਰਸ਼ਾਸਨ ਅਲਰਟ ਮੋਡ ਤੇ ਹੈ। ਪ੍ਰਸ਼ਾਸਨਿਕ ਟੀਮਾਂ ਵੀ ਤੈਨਾਤ ਕੀਤੀਆਂ ਗਈਆਂ ਨੇ, ਜਿਹੜੇ ਪਹਿਲਾਂ ਤੋਂ ਹੀ ਹੜ੍ਹਾਂ ਦੀ ਮਾਰ ਹੇਠ ਇਲਾਕੇ ਹੈਗੇ ਨੇ ਉੱਥੇ ਰੈਸਕਿਊ ਕੀਤੇ ਜਾ ਰਹੇ ਨੇ। ਹੁਣ ਜਿਹੜਾ ਕਿ ਤਰਨਤਾਰਨ ਨੂੰ ਹਾਈ ਡੇਂਜਰ ਜ਼ੋਨ ਦੇ ਵਿੱਚ ਰੱਖਿਆ ਗਿਆ, ਕਿਉਂਕਿ ਲਗਾਤਾਰ ਇੱਥੇ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈਗਾ ਤੇ ਅਜਿਹੇ ਦੇ ਵਿੱਚ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਅਧਿਕਾਰੀ ਵੀ ਗਰਾਊਂਡ ਜ਼ੀਰੋ ਤੇ ਜਿਹੜੇ ਕਿ ਆਪਣੀਆਂ ਸੇਵਾਵਾਂ ਦੇ ਰਹੇ ਹੈਗੇ ਨੇ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈਗਾ ਅਤੇ ਕੀ ਕੀ ਵਾਰਨਿੰਗ ਜਾਰੀ ਕੀਤੇ ਜਾ ਰਹੇ ਨੇ, ਸਭ ਤੋਂ ਪਹਿਲਾਂ ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਅਤੇ ਨਾਲ ਜੋ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਉਹ ਵੀ ਸੁਣਾਵਾਂਗੇ।
ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਆ ਕਿ ਪ੍ਰਸ਼ਾਸਨ ਵੱਲੋਂ ਬੇਨਤੀ ਆ ਕਿ ਜੋ ਸਭਰਾ ਪਿੰਡ ਦੇ ਲਾਗੇ, ਦਰਿਆ ਦੇ ਲਾਗੇ ਜਿਹੜੀਆਂ ਬੈਂਕਾਂ ਰਹਿੰਦੀਆਂ ਹਨ ਜਾਂ ਜਿਹੜੇ ਲੋਕ ਰਹਿੰਦੇ ਹਨ, ਉਹਨਾਂ ਨੂੰ ਬੇਨਤੀ ਆ ਕਿ ਹੜ੍ਹਾਂ ਨੂੰ ਮੁੱਖ ਰੱਖਦਿਆਂ ਹੋਇਆਂ, ਪਾਣੀ ਬਹੁਤ ਆ ਰਿਹਾ ਦਰਿਆ ਵਿੱਚ, ਇਸ ਨੂੰ ਮੁੱਖ ਰੱਖਦਿਆਂ ਹੋਇਆਂ ਉਹ ਆਪੋ ਆਪਣੇ ਪਰਿਵਾਰਾਂ ਨੂੰ ਲੈ ਕੇ, ਮਾਲ ਡੰਗਰ ਨੂੰ ਕੱਢ ਕੇ ਕਿਸੇ ਸੁਰੱਖਿਅਤ ਥਾਵਾਂ ਤੇ ਪਾਈ ਉੱਪਰ ਪਿੰਡ ਵਿੱਚ ਆ ਜਾਣ, ਜਾਂ ਜਿੱਥੇ ਜਿੱਥੇ ਕੈਂਪ ਬਣੇ ਆ ਉਹਨਾਂ ਥਾਵਾਂ ਤੇ ਉਹ ਆ ਜਾਣ, ਕਿਉਂਕਿ ਬਹੁਤ ਹੀ ਜ਼ਰੂਰੀ ਹੁਕਮ ਹੈ ਪ੍ਰਸ਼ਾਸਨ ਵੱਲੋਂ ਅਤੇ ਜਿਹੜਾ ਉਹ ਗੱਲ ਨੂੰ ਨਹੀਂ ਮੰਨਦਾ, ਉਹ ਪ੍ਰਸ਼ਾਸਨ ਉਹਦੇ ਭਾਈ ਜ਼ਿੰਮੇਵਾਰ ਨਹੀਂ ਹੋਵੇਗਾ।
ਬਾ ਹੁਕਮ ਮਾਨਯੋਗ ਡੀਸੀ ਤਰਨਤਾਰਨ ਸਾਹਿਬ ਅਤੇ ਐਸਐਸਪੀ ਸਾਹਿਬ ਤਰਨਤਾਰਨ ਅਤੇ ਡੀਐਸਪੀ ਪੱਟੀ ਅਤੇ ਮੁੱਖ ਅਫਸਰ ਥਾਣਾ ਪੱਟੀ ਸਦਰ ਅਤੇ ਅ, ਬੇਨਤੀ ਕੀਤੀ ਜਾਂਦੀ ਆ ਕਿ ਇਲਾਕੇ ਦੇ ਮੇ- ਮੇਰੀ ਚੌਂਕੀ ਦੇ ਜਿੰਨੇ ਵੀ ਪਿੰਡ ਲੱਗਦੇ ਆ, ਉਹਨਾਂ ਵਿੱਚ ਅ, ਪਿੰਡ ਫੁੱਲਾਂ ਵਾਲੀ, ਪਿੰਡ ਸਭਰਾਂ ਅਤੇ ਇਸ ਤੋਂ ਇਲਾਵਾ ਅ, ਡੂਮਣੀ ਵਾਲਾ, ਸੀਤੋਮਾਈ ਝੁੱਗੀਆਂ ਅਤੇ ਕੋਟ ਬੁੱਢਾ ਅਤੇ ਗਦਾਈਕੇ, ਇਸ ਤੋਂ ਇਲਾਵਾ ਪਿੰਡ ਜੱਲੋਕੇ ਉਰਲਾ ਤੇ ਜੱਲੋਕੇ ਪਾਰਲਾ, ਇਹ ਸਾਰਿਆਂ ਨੂੰ ਨ- ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਹੜ੍ਹਾਂ ਦੀਆਂ ਜੋ ਦਰਿਆ ਵਿੱਚ ਅ, ਪਾਣੀ ਤੇਜ਼ੀ ਨਾਲ ਆ ਰਿਹਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਡੀਸੀ ਸਾਹਿਬ ਨੇ ਇਲਾਕੇ ਰੈੱਡ ਅਲਰਟ ਕੀਤਾ ਹੋਇਆ ਵਾ। ਇਸ ਲਈ ਮੇਰੇ ਇਲਾਕੇ ਦੇ ਜਿੰਨੇ ਵੀ ਅ, ਅ, ਹੈਗੇ ਆ ਨਿਵਾਸੀ ਆ, ਉਹ ਆਪਣਾ ਸਮਾਨ ਕਿਸੇ ਸੁਰੱਖਿਅਤ ਜਗ੍ਹਾ ਤੇ ਲੈ ਜਾਣ ਅਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਜਾਣ, ਤਾਂ ਕਿ ਕੋਈ ਵੀ ਜਿਹੜਾ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ। ਅਤੇ ਜੇਕਰ ਕੋਈ ਅਜਿਹਾ ਕਰਨ ਤੋਂ ਮਨਾ ਕਰਦਾ ਜਾਂ ਨਹੀਂ ਕਰਦਾ, ਤਾਂ ਉਹ ਆਪਣੇ ਜਿਹੜਾ ਵਾ ਨੁਕਸਾਨ ਦਾ ਖੁਦ ਜ਼ਿੰਮੇਵਾਰ ਹੋਊਗਾ।